ਰਿਕਾਰਡਸ ਆਫ ਦੇ ਵਿੱਚ 1 April 2025 ਤੋਂ ਲੈ ਕੇ ਹੁਣ ਤੱਕ ਕੁੱਲ 13 ਪਰਚੇ ਦਰਜ ਕਰਵਾਏ ਜਾ ਚੁੱਕੇ ਹਨ ਜਿਦੇ ਵਿੱਚ ਆਪਕਾਰੀ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਜੁਆਇੰਟ ਚੈਕਿੰਗ ਕੀਤੀਆਂ ਜਾ ਰਹੀਆਂ ਹਨ ਤੇ ਲੋਕਾਂ ਨੂੰ ਅਵੇਅਰ ਕਰਨ ਲਈ ਪੱਠਿਆਂ ਤੇ ਸ਼ਹਿਰਾਂ ਤੇ ਟਾਬਿਆਂ ਤੇ ਵੀ ਸੈਟਿੰਗ ਇੰਸਪੈਕਟਰ ਸਾਹਿਬ ਰੂਟੀਨ 'ਚ ਜਾ ਰਹੇ ਨੇ ਉਥੇ ਅਵੇਅਰ ਕਰ ਰਹੇ ਆਂ ਵਿੱਚ ਹਰੀਲੀ ਸ਼ਰਾਬ ਤੋਂ ਬਚਾ ਲਈ ਦੱਸਿਆ ਜਾ ਰਿਹਾ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਹੈਲਪਲਾਈਨ ਨੰਬਰ ਵੀ ਚੈਰੀ ਹਾਂ ਹੈਲਪਲਾਈਨ ਨੰਬਰ ਇੱਕ ਤਾਂ ਮੇਰਾ ਆਪਦਾ ਨੰਬਰ ਹੈਗਾ ਜੀ 9980477277 ਉਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਚਾਰ ਇੰਸਪੈਕਟਰ ਹਨ ਐਕਸਾਈਜ਼ ਸਰਕਲ ਵਿੱਚ ਉਹਨਾਂ ਦੇ ਵੱਖ-ਵੱਖ ਨੰਬਰ ਵੀ ਜਾਰੀ ਕੀਤੇ ਗਏ ਹਨ ਜਿਸ ਦੇ ਵਿੱਚੋਂ ਮੰਡੀ ਗੋਬਿੰਦਗੜ ਲਈ ਇੰਸਪੈਕਟਰ ਸਾਹਿਬ ਰਵਿੰਦਰ ਸਿੰਘ ਜੀ ਹਨ ਜਿਨ੍ਹਾਂ ਦਾ ਮੋਬਾਈਲ ਨੰਬਰ 999810081 ਹੈ ਅਤੇ ਸਰਹੰਦਾ ਸਰਕਲ ਲਈ ਐਕਸਾਈਜ਼ ਇੰਸਪੈਕਟਰ ਹਰ ਸਿਮਰਨ ਸਿੰਘ ਹਨ ਜਿਨ੍ਹਾਂ ਦਾ ਮੋਬਾਈਲ ਨੰਬਰ 987024150 ਹੈ ਇਸ ਤੋਂ ਇਲਾਵਾ ਕਮਾਣੋ ਐਕਸਾਈਜ਼ ਸਰਕਲ ਇੰਸਪੈਕਟਰ ਦਲਜਿੰਦਰ ਸਿੰਘ ਹਨ ਉਹਨਾਂ ਦਾ ਮੋਬਾਈਲ ਨੰਬਰ 988553708 ਹੈ ਅਤੇ ਬਸੀ ਪਠਾਨਾ ਸਰਕਲ ਲਈ ਇੰਸਪੈਕਟਰ ਬਲਦੇਵ ਸਿੰਘ ਜਿਨ੍ਹਾਂ ਦਾ ਮੋਬਾਈਲ ਨੰਬਰ 987640351 ਹੈ ਇਹਨਾਂ ਨੰਬਰਾਂ ਉੱਤੇ ਕਿਸੇ ਵੀ ਵਿਅਕਤੀ ਵੱਲੋਂ ਅਗਰ ਨਜਾਇਜ਼ ਸ਼ਰਾਬ ਸਬੰਧੀ ਜਾਂ ਨਜਾਇਜ਼ ਸਟੋਰ ਸਬੰਧੀ ਕੋਈ ਵੀ ਸੂਚਨਾ ਦਿੱਤੀ ਜਾਵੇਗੀ ਤਾਂ ਉਸਨੂੰ ਪੂਰਨ ਤੌਰ ਤੇ ਗੁਪਤ ਰੱਖਿਆ ਜਾਵੇਗਾ ਜਿਆਦਾ ਇਹ ਤੇਰਾ ਪਰਚੇ ਦਿੱਤੇ ਨੇ ਕਿ ਰੂ ਦਰੂ ਆਉਂਦੀ ਸੀ ਤੇ ਹਾਂਜੀ ਉਹਦੇ ਵਿੱਚ ਮਿਕਸ ਹੈ ਚੰਡੀਗੜ੍ਹ ਤੋਂ ਵੀ ਆਉਂਦੀ ਸੀ ਜਾਂ ਨਜਾਇਜ਼ ਘਰ ਦੀ ਕੱਟੀ ਵੀ ਸੀ ਉਹ ਮਿਕਸ ਹੈ ਸਾਰਾ ਇਸ ਸਮਿਨਾਰ ਵਗੈਰਾ ਆਉਣ ਬਾਰੇ ਹਾਂਜੀ ਹਾਂਜੀ ਉਹ ਜੋ ਰੂਟੀਨ ਚ ਹੈ ਸਾਡੇ ਕਮਿਸ਼ਨਰ ਸਾਹਿਬ ਨੇ ਜਤਿੰਦਰ ਜੋਰਵਾਲ ਜੀ ਆਈਐਸ ਨੇ ਕਮਿਸ਼ਨਰ ਪੰਜਾਬ ਉਹਨਾਂ ਦੇ ਹਦਾਇਤਾਂ ਅਨੁਸਾਰ ਰੂਟੀਨ ਚ ਹੀ ਕਾਰਵਾਈ ਚੱਲਦੀ ਜਾ ਰਹੀ ਹੈ ਤੇ ਜ਼ਿਲ੍ਹੇ ਵਿੱਚ ਜਿਨ੍ਹਾਂ ਨੇ 4 ਲਸਤਾਰਾ ਲਾਇਸੈਂਸ ਹਨ ਉਹਨਾਂ ਦੇ ਵੀ ਰੈਗੂਲਰ ਪਰ ਤੇ ਚੈਕਿੰਗ ਕੀਤੀ ਜਾ ਰਹੀ ਹੈ